ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera TV, ਮੈਂ ਤੁਹਾਡੇ ਨਾਲ ਸ਼ਹਿਨਾਜ਼। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਨੇ ਜਿਹੜਾ ਪੂਰੇ ਵੱਟ ਕੱਢੇ ਹੋਏ ਨੇ। ਤਾਂ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਜਿਹੜਾ 2-3 ਦਿਨ ਬਹੁਤ ਜ਼ਿਆਦਾ ਸੁਹਾਵਣਾ ਰਿਹਾ ਸੀ, ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਸੀ, ਤਾਂ ਕਈ ਜ਼ਿਲ੍ਹਿਆਂ ਵਿੱਚ ਜਿਹੜਾ ਮੀਂਹ ਵੀ ਪੈ ਰਿਹਾ ਸੀ, ਪਰ ਕਈ ਜ਼ਿਲ੍ਹਿਆਂ ਵਿੱਚ ਜਿਹੜਾ ਅਲਰਟ ਵੀ ਜਾਰੀ ਕੀਤਾ ਹੋਇਆ ਸੀ ਗਰਮੀ ਨੂੰ ਲੈ ਕੇ। ਤਾਂ ਬੀਤੇ ਦਿਨਾਂ ਦੇ ਵਿੱਚ ਗਰਮੀ ਨੇ ਬਹੁਤ ਜ਼ਿਆਦਾ ਵੱਟ ਕੱਢੇ, ਬਹੁਤ ਜ਼ਿਆਦਾ ਭਿਆਨਕ ਗਰਮੀ ਸੀ, ਅੱਤ ਦੀ ਜਿਹੜੀ ਧੁੱਪ ਕੜਕਦੀ ਪੈ ਰਹੀ ਸੀ, ਜਿਹਦੇ ਕਾਰਨ ਸਾਰੇ ਕੰਮਕਾਰ ਜਿਹੜੇ ਰੁਕੇ ਹੋਏ ਸੀ। ਘਰਾਂ ਤੋਂ ਬਾਹਰ ਜਿਹੜਾ ਲੋਕ ਜਾਣ ਤੋਂ ਬਾਹਰ ਜਿਹੜਾ ਝਿਜਕਦੇ ਸੀ, ਅੰਦਰ ਰਹਿੰਦੇ ਸੀ। ਪਰ ਜੇ ਅੰਦਰ ਦੀ ਗੱਲ ਕਰੀਏ ਤਾਂ ਅੰਦਰ ਵੀ ਜਿਹੜੇ ਲੋਕਾਂ ਦੇ ਏਸੀ ਲਾਏ ਹੋਏ ਨੇ, ਤਾਂ ਏਸੀਆਂ ਨੇ ਵੀ ਬਹੁਤ ਜ਼ਿਆਦਾ, ਠੇਠ ਪੰਜਾਬੀ 'ਚ ਕਹਿ ਦਿੰਦੇ ਨੇ ਪਿੰਡਾਂ ਵਿੱਚ ਵੀ ਹੁਣ ਜਿਹੜਾ ਬਹੁਤ ਜ਼ਿਆਦਾ ਏਸੀ ਵੱਧ ਗਏ ਨੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਗਰਮੈਸ਼ ਕਰਤੀ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਤਾਪਮਾਨ ਵੱਧ ਰਿਹਾ। ਤਾਂ ਤਾਪਮਾਨ ਵਧਣ ਦਾ ਕਾਰਨ ਸਭ ਤੋਂ ਵੱਡਾ ਏਸੀ ਵੀ ਨੇ, ਕਿਉਂਕਿ ਘਰ ਘਰ ਵਿੱਚ ਸਭ ਦੇ ਏਸੀ ਲੱਗੇ ਹੋਏ ਨੇ, ਜਿਹਦੇ ਕਾਰਨ ਤਾਪਮਾਨ ਵਿੱਚ ਬਹੁਤ ਜ਼ਿਆਦਾ ਜਿਹੜਾ ਵਾਧਾ ਹੋ ਰਿਹਾ। ਗੱਲ ਹੁਣ ਆਪਾਂ ਕਿਸਾਨਾਂ ਦੀ ਕਰੀਏ ਤਾਂ ਕਿਸਾਨਾਂ ਨੂੰ ਜਿਹੜਾ ਬਹੁਤ ਜ਼ਿਆਦਾ ਔਖਾ ਵੀ ਹੋਇਆ ਹੋਇਆ, ਕਿਉਂਕਿ ਮੀਂਹ ਬਹੁਤ ਕਿਤੇ ਟਾਵਾਂ ਟਾਵਾਂ ਹੀ ਪੈ ਰਿਹਾ। ਤਾਂ ਬੀਤੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਸੀ, ਪਰ ਹੁਣ ਦੱਸ ਦਈਏ ਕਿ ਵੱਡੀ ਅਪਡੇਟ ਇਹ ਆ ਮੌਸਮ ਨੂੰ ਲੈ ਕੇ ਕਿ ਹੁਣ ਪੰਜਾਬ ਵਿੱਚ ਬਹੁਤ ਜਲਦੀ ਜਿਹੜਾ ਮਾਨਸੂਨ ਦਸਤਕ ਦੇਵੇਗਾ। ਤਾਂ ਮਾਨਸੂਨ ਆਵੇਗਾ ਤਾਂ ਬਹੁਤ ਜ਼ਿਆਦਾ ਮੀਂਹ ਪਵੇਗਾ, ਤਾਂ ਜਿੱਥੇ ਮੀਂਹ ਪਵੇਗਾ ਤਾਂ ਕਿਸਾਨਾਂ ਨੂੰ ਇਹ ਬਹੁਤ ਜ਼ਿਆਦਾ ਵੱਡਾ ਜਿਹੜਾ ਫਾਇਦਾ ਹੋਵੇਗਾ। ਮੀਂਹ ਕਿਸਾਨਾਂ ਲਈ ਬਹੁਤ ਜ਼ਿਆਦਾ ਲਾਹੇਮੰਦ ਆ, ਕਿਉਂਕਿ ਜੇ ਦੂਜੇ ਪਾਸੇ ਦੇਖੀਏ ਤਾਂ ਕਿਸਾਨ ਝੋਨਾ ਲਾ ਰਹੇ ਨੇ, ਤਾਂ ਝੋਨੇ ਦਾ ਜਿਹੜਾ ਸੀਜ਼ਨ ਚੱਲ ਰਿਹਾ, ਤਾਂ ਝੋਨੇ ਲਈ ਮੀਂਹ ਦਾ ਹੋਣਾ, ਪਾਣੀ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਪਰ ਜਿੱਥੇ ਕਿ ਨਹਿਰਾਂ ਜਾਂ ਟਿਊਬਵੈੱਲਾਂ ਰਾਹੀਂ ਜਿਹੜਾ ਪਾਣੀ ਤਾਂ ਮਿਲ ਰਿਹਾ ਫਸਲਾਂ ਨੂੰ, ਝੋਨੇ ਨੂੰ, ਪਰ ਮੀਂਹ ਦਾ ਪਾਣੀ ਫਸਲਾਂ ਲਈ, ਝੋਨੇ ਲਈ ਬਹੁਤ ਜ਼ਿਆਦਾ ਲਾਹੇਵੰਦ ਆ। ਕਿਸਾਨ ਜਿਹੜਾ ਬਹੁਤ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਕਿ ਕਦੋਂ ਮੀਂਹ ਪਵੇ ਤੇ ਕਦੋਂ ਅਸੀਂ ਝੋਨਾ ਲਾਈਏ, ਪਰ ਝੋਨਾ ਤਾਂ ਜਿਹੜਾ ਸੀਜ਼ਨ ਸਟਾਰਟ ਹੋਇਆ ਹੋਇਆ, ਝੋਨੇ ਦੀ ਬਿਜਾਈ ਚੱਲ ਰਹੀ ਹੈ, ਤਾਂ ਉੱਥੇ ਹੀ ਜਿਹੜਾ ਹੁਣ ਬਹੁਤ ਜਲਦੀ ਪੰਜਾਬ ਦੇ ਵਿੱਚ ਮਾਨਸੂਨ ਦਸਤਕ ਦੇਵੇਗਾ, ਲੋਕਾਂ ਨੂੰ ਜਿਹੜੀ ਗਰਮੀ ਤੋਂ ਜਿਹੜਾ ਛੁਟਕਾਰਾ ਮਿਲੇਗਾ, ਕਿਉਂਕਿ ਚਾਹੇ ਜਾਨਵਰਾਂ ਦੀ ਗੱਲ ਕਰੀਏ, ਚਾਹੇ ਪੰਛੀਆਂ ਦੀ ਗੱਲ ਕਰੀਏ, ਉਹ ਗਰਮੀ ਕਾਰਨ ਤੜਫ ਰਹੇ ਨੇ। ਤਾਂ ਹੁਣ ਨਾਲ ਤੁਹਾਡੇ ਤਸਵੀਰਾਂ ਚੱਲ ਰਹੀਆਂ ਨੇ ਕਿ ਜਿੱਦਾਂ ਹੁਣ ਕਬੂਤਰ ਨੇ, ਕਬੂਤਰਾਂ ਨੂੰ ਲੋਕ ਦਾਣੇ ਪਾ ਰਹੇ ਨੇ। ਪਰ ਜੇ ਬਹੁਤ ਜਗ੍ਹਾ ਦੇਖੀਏ, ਕੋਈ ਪੰਛੀ ਜਿਹੜੇ ਬਹੁਤ ਜ਼ਿਆਦਾ ਅਲੋਪ ਹੋ ਚੁੱਕੇ ਨੇ। ਜੇ ਹੁਣ ਦੇ ਬੱਚਿਆਂ ਦੀ ਗੱਲ ਕਰੀਏ ਤੇ ਬੀਤੇ ਸਮੇਂ ਵੱਲ ਆਪਾਂ ਝਾਤ ਮਾਰੀਏ, ਹੁਣ ਦੇ ਬੱਚਿਆਂ ਨੂੰ ਜਿਹੜੇ ਕੁਝ ਪੰਛੀ ਨੇ ਉਹਨਾਂ ਦਾ ਨਾਂ ਤੱਕ ਨਹੀਂ ਪਤਾ, ਕਿਉਂਕਿ ਪੰਛੀ ਅਲੋਪ ਹੋ ਚੁੱਕੇ ਨੇ। ਕਿਉਂ ਅਲੋਪ ਹੋ ਚੁੱਕੇ ਨੇ? ਕਿਉਂਕਿ ਜਿਹੜਾ ਮਨੁੱਖ ਦੁਆਰਾ, ਇਨਸਾਨਾਂ ਦੁਆਰਾ ਜਿਹੜਾ ਇਹ ਮਾਹੌਲ ਆ, ਆਲਾ ਦੁਆਲਾ ਜਿਹੜਾ ਬਹੁਤ ਜ਼ਿਆਦਾ ਇਹਨਾਂ ਨਾਲ ਛੇੜਛਾੜ ਕੀਤੀ ਜਾ ਰਹੀ ਆ। ਵੱਧ ਤੋਂ ਵੱਧ ਲੋਕ ਜਿਹੜਾ ਦਰਖਤ ਕੱਟ ਰਹੇ ਨੇ, ਜਿਹੜਾ ਆਰਟੀਫਿਸ਼ਲ ਚੀਜ਼ਾਂ, ਮਸ਼ੀਨਾਂ ਨੇ, ਇਹਨਾਂ ਦਾ ਯੁੱਗ ਆਇਆ ਹੋਇਆ, ਏਸੀ ਵੱਧ ਰਹੇ ਨੇ, ਜਿਨ੍ਹਾਂ ਕਾਰਨ ਗਰਮਾਹਟ ਹੋ ਰਹੀ ਆ। ਆਲਾ ਦੁਆਲਾ ਜਿਹੜਾ ਬਹੁਤ ਜ਼ਿਆਦਾ ਵਾਯੂ ਮੰਡਲ ਆ, ਜਿਹੜਾ ਵਾਤਾਵਰਨ ਆ, ਜਿਹੜਾ ਬਹੁਤ ਜ਼ਿਆਦਾ ਤਪ ਰਿਹਾ। ਤੇ ਕੁਝ ਜਿਹੜੇ ਹੱਦ ਤੱਕ ਆਪਾਂ ਪੰਛੀਆਂ ਦੀ ਗੱਲ ਕਰੀਏ ਕਿ ਉਹ ਜਿਹੜੇ ਅਲੋਪ ਹੋ ਚੁੱਕੇ ਨੇ, ਉਹਨਾਂ ਦੀਆਂ ਜਿਹੜੀਆਂ ਜਾਤਾਂ ਨੇ, ਪ੍ਰਜਾਤੀਆਂ ਨੇ, ਖਤਮ ਹੋ ਚੁੱਕੀਆਂ ਨੇ। ਤਾਂ ਇਹ ਬਹੁਤ ਜ਼ਿਆਦਾ ਚਿੰਤਾਜਨਕ ਆ ਕਿ ਜਿਹੜੇ ਹੁਣ ਆਉਣ ਵਾਲੇ ਬੱਚੇ ਆ ਜਾਂ ਜਨਰੇਸ਼ਨ ਆ, ਉਹਨਾਂ ਨੂੰ ਅਸੀਂ ਕੀ ਦੱਸਾਂਗੇ ਕਿ ਕਿਹੜੇ ਪੰਛੀ ਹੁੰਦੇ ਸੀ, ਕਿਉਂਕਿ ਉਹ ਤਾਂ ਅਸੀਂ ਨਸ਼ਟ ਹੀ ਕਰ ਦਿੱਤੇ ਨੇ। ਆਪਣੀਆਂ ਸੁਵਿਧਾਵਾਂ ਲਈ, ਆਪਣੀਆਂ ਸਹੂਲਤਾਂ ਲਈ ਅਸੀਂ ਜਿਹੜਾ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ। ਮੌਸਮ ਦੀ ਗੱਲ ਕਰੀਏ ਤਾਂ ਬੀਤੇ 2-3 ਦਿਨਾਂ ਦੇ ਵਿੱਚ ਜਿਹੜਾ ਮੌਸਮ ਸੁਹਾਵਣਾ ਹੋਇਆ ਸੀ, ਪਰ ਅੱਜ ਫਿਰ ਜਿਹੜਾ ਮੌਸਮ ਨੇ ਕਰਵਟ ਲਈ ਆ। ਕਿਤੇ ਬਹੁਤ ਜ਼ਿਆਦਾ ਜਿਹੜੀ ਠੰਡੀ ਹਵਾ ਵੀ ਚੱਲ ਰਹੀ ਆ, ਪਰ ਕਿਤੇ ਕਿਤੇ ਕੜਕਦੀ ਧੁੱਪ ਵੀ ਆ। ਬਹੁਤ ਜ਼ਿਆਦਾ ਜਿਹੜਾ ਹੁਮਸ ਹੋਇਆ ਹੋਇਆ, ਪਰ ਲੋਕਾਂ ਨੂੰ ਜਿਹੜਾ ਘਰੋਂ ਨਿਕਲਣਾ ਬਾਹਰ ਬਹੁਤ ਜ਼ਿਆਦਾ ਜਿਹੜਾ ਮੁਸ਼ਕਲ ਹੋਇਆ ਹੋਇਆ, ਕਿਉਂਕਿ ਬਹੁਤ ਜ਼ਿਆਦਾ ਬਾਹਰ ਜਿਹੜੀ ਹੀਟ ਆ, ਪਰ ਕੰਮ ਕਰਨ ਲਈ ਲੋਕਾਂ ਨੇ ਜਿਹੜਾ ਕੰਮਕਾਰ ਕਰਨ ਲਈ ਲੋਕਾਂ ਨੇ ਬਾਹਰੋਂ ਨਿਕਲਣਾ ਹੀ ਹੈਗਾ। ਪਰ ਹੁਣ ਆਪਾਂ ਦੱਸੀਏ ਕਿ ਗੱਲ ਕਰ ਲੈਂਦੇ ਹਾਂ ਕਿਸਾਨਾਂ ਦੀ, ਪਰ ਜੀਰੀ ਲੱਗੀ ਹੋਈ ਆ ਪਿੰਡਾਂ ਵਿੱਚ, ਜਿਹੜੇ ਝੋਨਾ ਲਾ ਰਹੇ ਨੇ, ਚਾਹੇ ਸ਼ਹਿਰਾਂ ਵਿੱਚ ਆ, ਤਾਂ ਖੇਤਾਂ ਵਿੱਚ ਲਗਾਤਾਰ ਜਿਹੜਾ ਕੰਮ ਚੱਲ ਰਿਹਾ। ਪਰ ਹੁਣ ਜਿਹੜਾ ਮੌਸਮ ਨੇ ਪੂਰਾ ਸ਼ਿਕੰਜਾ ਜਿਹੜਾ ਕੱਸਿਆ ਹੋਇਆ, ਅੱਜ ਪੂਰੀ ਜਿਹੜੀ ਅੱਤ ਦੀ ਗਰਮੀ ਪੈ ਰਹੀ ਹੈ। ਕਿਤੇ ਕਿਤੇ ਥੋੜ੍ਹੀ ਥੋੜ੍ਹੀ ਠੰਡੀ ਹਵਾ ਦਾ ਬੁੱਲਾ ਵੀ ਆ ਰਿਹਾ। ਠੇਠ ਪੰਜਾਬੀ 'ਚ ਕਹਿ ਰਹੇ ਨੇ, ਕਹਿੰਦੇ ਠੰਡੀਆਂ ਠੰਡੀਆਂ ਹਵਾ ਦੇ ਬੁੱਲੇ ਆ ਰਹੇ ਨੇ, ਪਰ ਉਹ ਕਿਤੇ ਕਿਤੇ ਆ ਰਹੇ ਆ। ਪਰ ਜੇਕਰ ਹੁਣ ਇਹ ਸੋਚਣ ਵਾਲੀ ਇਹ ਗੱਲ ਆ ਕਿ ਜੇਕਰ ਏਸੀਆਂ ਨੂੰ ਘਟਾਇਆ ਜਾਵੇ ਤਾਂ ਬਹੁਤ ਜ਼ਿਆਦਾ ਮੌਸਮ ਦਾ ਫਰਕ ਪਵੇਗਾ। ਪਰ ਜੇ ਆਉਣ ਵਾਲੇ ਟਾਈਮ ਵਿੱਚ ਸੋਚੀਏ ਕਿ ਜੇਕਰ ਏਸੀਆਂ ਦੀ ਗਿਣਤੀ ਇਸ ਤੋਂ ਵੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਭਿਆਨਕ ਆ, ਕਿਉਂਕਿ ਜੇ ਹੁਣ ਗਰਮੀ ਦਾ ਆਪਾਂ ਤਾਪਮਾਨ ਦੇਖੀਏ, ਤਾਪਮਾਨ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਕੋਈ ਸਹਿਣ ਨਹੀਂ ਕਰ ਪਾਉਂਦਾ। ਹਾਂਜੀ, ਜੇਕਰ ਤੁਸੀਂ ਇਹ ਗਰਮੀ ਦੇ ਦਿਨਾਂ ਵਿੱਚ ਘਰਾਂ ਤੋਂ ਬਾਹਰ ਨਿਕਲ ਰਹੇ ਹੋ, ਕਿਉਂਕਿ ਕੰਮਕਾਰ ਕਰਨ ਲਈ ਅਸੀਂ ਘਰੇ ਤਾਂ ਮਤਲਬ ਬੈਠ ਹੀ ਨਹੀਂ ਸਕਦੇ, ਕੰਮਕਾਰ ਕਰਨ ਲਈ ਸਾਨੂੰ ਬਾਹਰੇ ਤਾਂ ਜਾਣਾ ਹੀ ਪਊਗਾ, ਤਾਂ ਆਪਣੀ ਸਿਹਤ ਦਾ ਬਹੁਤ ਜ਼ਿਆਦਾ ਧਿਆਨ ਰੱਖੋ, ਠੰਡਾ ਪਾਣੀ ਪੀਓ, ਤਾਜ਼ੇ ਫਲ ਸਬਜ਼ੀਆਂ ਖਾਓ, ਜਿੱਦਾਂ ਕੋਈ ਫਲ ਫਰੂਟ ਆ ਉਹ ਵੱਧ ਤੋਂ ਵੱਧ ਖਾਓ, ਗਰਮ ਤਲੀਆਂ ਚੀਜ਼ਾਂ, ਤਲਿਆ ਹੋਇਆ ਇਹ ਖਾਣ ਤੋਂ ਜਿਹੜਾ ਪਰਹੇਜ਼ ਰੱਖੋ। ਜੇਕਰ ਬਾਹਰ ਨਿਕਲ ਰਹੇ ਹੋ ਤਾਂ ਆਪਣਾ ਮੂੰਹ ਜਿਹੜਾ ਫੇਸ ਆ ਜਿਹੜਾ ਉਹ ਕਵਰ ਕਰਕੇ ਰੱਖੋ ਤੇ ਵੱਧ ਤੋਂ ਵੱਧ ਪਾਣੀ ਪੀਵੋ। ਹਾਂਜੀ, ਜੇਕਰ ਤੁਹਾਡੇ ਘਰਾਂ ਦੀਆਂ ਦੀਵਾਰਾਂ ਦੇ ਉੱਪਰ ਜਾਂ ਕੰਧਾਂ ਦੇ ਉੱਪਰ ਜਾਂ ਆਲੇ ਦੁਆਲੇ ਦੇ ਉੱਪਰ ਜਾਂ ਪਾਰਕ ਵਿੱਚ ਪੰਛੀ ਆਉਂਦੇ ਨੇ ਤਾਂ ਉਹਨਾਂ ਨੂੰ ਜ਼ਰੂਰ ਜਿਹੜਾ ਦਾਣਾ ਚੋਗਾ ਪਾਓ, ਪਾਣੀ ਰੱਖੋ। ਤਾਂ ਇੱਕ ਹੋਰ ਨਾਲ ਅਪੀਲ ਕਰਦੇ ਹਾਂ ਕਿ ਏਸੀ ਦੀ ਜਿਹੜੀ ਵਰਤੋਂ ਘੱਟ ਤੋਂ ਘੱਟ ਕਰੋ ਤੇ ਨਾਲ ਹੀ ਤੁਸੀਂ ਸਾਨੂੰ ਹੁਣ ਇਹ ਵੀ ਦੱਸਣਾ ਕਿ ਤੁਹਾਡੇ ਇਲਾਕੇ ਦਾ, ਤੁਹਾਡੇ ਜ਼ਿਲ੍ਹੇ ਦਾ ਕਿਹੋ ਜਿਹਾ ਹਾਲ ਆ, ਉੱਥੋਂ ਮੌਸਮ ਕਿਹੋ ਜਿਹਾ, ਤੁਸੀਂ ਕਿਹੜੇ ਪਿੰਡ ਤੋਂ ਜਾਂ ਸ਼ਹਿਰ ਤੋਂ ਜਿਹੜਾ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।